ਨਾ ਬੈਠਿਆ ਜਾਂਦਾ ਨਾ ਪਿਆ ਜਾਂਦਾ। ਅੱਜ ਤਾਂ ਪਤਾ ਨਹੀਂ ਕਾਹਤੋਂ ਦਰਦ ਜਿਹਾ ਹੋਈ ਜਾਂਦਾ, ਅੱਗੇ ਤਾਂ ਕਦੇ ਹੋਇਆ ਨੀ ਗਾ ਦਰਦ। ਅਹ ਜੇ ਚਾਚੀ ਨੂੰ ਦੱਸੂਗੀ, ਚਾਚੀ ਐਵੇਂ ਟੈਨਸ਼ਨ ਕਰੂਗੀ। ਦਵਾਈ ਲੈ ਲੈਂਦੀ ਹਾਂ, ਕੀ ਪਤਾ ਦਵਾਈ ਨਾਲ ਹੀ ਸਹੀ ਹੋ ਜੇ। ਦਵਾਈ ਲੈ ਕੇ ਦਰਦ ਸਹੀ ਹੋ ਜਾਂਦਾ। ਓਹੋ, ਦਵਾਈ ਤਾਂ ਮੇਰੀ ਸਾਰੀ ਮੁੱਕੀ ਪਈ ਆ। ਇਹਨਾਂ ਨਾਲ ਗੱਲ ਕਰਦੀ ਮੈਨੂੰ ਲੱਗਦਾ ਇਹ ਆ ਹੀ ਗਏ ਬਾਹਰ। ਕਹਿ ਦਿੰਦੀ ਵੀ ਦਵਾਈ ਮੁੱਕੀ ਪਈ ਆ, ਦਵਾਈ ਲੈ ਆਉਂਦੇ। ਦਵਾਈ ਤਾਂ ਜ਼ਰੂਰੀ ਆ, ਲਿਆਉਣੀ ਪਊਗੀ। ਉਹ ਵੀ ਬੋਲਣਗੇ ਵੀ ਕਹਿਣਗੇ ਵੀ ਪਹਿਲਾਂ ਨਹੀਂ ਦੱਸਦੀ, ਮੌਕੇ ਤੇ ਦੱਸਦੀ ਆ।
ਗੱਡੀ ਜੀ ਵੀ ਲਿਆ ਅੱਗੇ ਤਬਾਹ ਕੇ ਕਦੇ ਕੰਮ ਆ ਜਾਂਦੀ ਆ, ਹੁਣ ਇਹਦੀ ਲੋੜ ਹੀ ਰਹੂ।
ਬੇ ਪੁੱਤ, ਕਿੱਧਰ ਨੂੰ ਵਗ ਗਿਆ ਸੀ ਤੂੰ? ਮੈਂ ਚਾਹ ਬਣਾ ਰੱਖੀ ਸੀ ਤੇਰੇ ਵਾਸਤੇ।
ਉਹ ਜਾ ਜਾਣਾ ਤਾਂ ਕਿੱਥੇ ਆ ਚਾਚੀ, ਮੈਂ ਤਾਂ ਪੜਤਾਲ ਕਰਦਾ ਫਿਰਦਾ ਸੀ ਚਾਚੇ ਦੀ ਵੀ। ਮੈਂ ਕਿਹਾ ਸੱਥ ਸੁੱਥ 'ਚ ਪੁੱਛ ਲੈਣਾ, ਉਹ ਤੇ ਪੁਲੀ ਤੇ ਪੁੱਛ ਕੇ ਆਇਆ, ਉਹ ਕਹਿੰਦੇ ਉਹ ਤਾਂ ਆਇਆ ਹੀ ਨਹੀਂ ਸੀ ਉਹਦੇ ਇੱਥੇ। ਬਾਕੀ ਮੈਨੂੰ ਆਏ ਸੀ, ਮੈਂ ਕੀ ਆ, ਕਈ ਵਾਰੀ ਕਿਸੇ ਨੇ ਕੋਈ ਦੇਖਿਆ ਹੁੰਦਾ ਅਣਪਛਾਤਾ ਬੰਦਾ ਪਿੰਡ 'ਚ ਵੜਦਾ ਹੈ। ਸਾਰੇ ਮੈਂ ਤਾਂ ਪੁਲੀਆਂ ਤੇ ਮੋੜਾਂ ਤੇ ਪੁੱਛਿਆ ਆ, ਉਹ ਕਹਿੰਦੇ ਆਪਣੇ ਪਿੰਡ 'ਚ ਤਾਂ ਕੋਈ ਅਣਪਛਾਤਾ ਬੰਦਾ ਹੀ ਨਹੀਂ ਦੇਖਿਆ ਕਿਸੇ ਨੇ।
ਅੱਛਾ ਪੁੱਤ, ਫਿਰ ਪਤਾ ਕਿਵੇਂ ਲੱਗੂਗਾ ਜੇ ਕਿਧਰੇ ਪਾਸੋਂ ਪਤਾ ਹੀ ਨਹੀਂ ਲੱਗ ਰਿਹਾ?
ਪਤਾ ਹੀ ਨਹੀਂ ਚਾਚੀ, ਸਾਰੀ ਕਹਾਣੀ ਉਲਝ ਗਈ ਆਪਣੀ ਤਾਂ, ਹੈ ਕੋਈ ਸੁਰਾਖ ਵੀ ਨਹੀਂ ਮਿਲਦਾ।
ਪੁੱਤ, ਮੈਂ ਹਰਪ੍ਰੀਤ ਸਾਹਮਣੇ ਤਾਂ ਨਹੀਂ ਟੈਨਸ਼ਨ ਦਿਖਾਉਂਦੀ, ਫਿਰ ਉਹ ਐਂ ਸੋਚਦੀ ਐ ਵੀ ਚਾਚੀ ਨੂੰ ਟੈਨਸ਼ਨ ਆ, ਮੈਂ ਚੱਲ ਮੈਂ ਹੀ ਕੰਮ ਕਰ ਲਵਾਂ। ਹੈਂ,
ਉਹ ਕੰਮ ਤਾਂ ਚੱਲ ਚਾਚੀ ਪਾਸੇ ਰਹਿ ਗਿਆ, ਗੱਲ ਤਾਂ ਗੱਲ ਦੀ ਆ ਨਾ ਵੀ ਹੁਣ ਉਹ ਜਿਹੜਾ ਨੰਬਰ ਤੋਂ ਫੋਨ ਆਇਆ ਸੀ ਉਹ ਨੰਬਰ ਵੀ ਬੰਦ ਆਈ ਜਾਂਦਾ, ਲੈ ਦੇਖ ਲਾ, ਨਹੀਂ ਤਾਂ ਉਹੀ ਟਰੇਸ ਹੋ ਜਾਂਦਾ ਵੀ ਲੋਕੇਸ਼ਨ ਪਤਾ ਲੱਗ ਜਾਂਦੀ।
ਕੀ ਕਹਿ ਸਕਦੇ ਆ ਪੁੱਤ, ਹੁਣ ਕੀ ਬਣੀ ਜਾਂਦਾ ਕੀ ਨਹੀਂ ਬਣੀ ਜਾਂਦਾ, ਪਰ ਫਿਰ ਵੀ ਪੁੱਤ ਹਿੰਮਤ ਨਾ ਛੱਡੀ ਦੇਖ।
ਹਮ, ਚਾਚੀ ਐਂ ਤਾਂ ਹੁਣ ਪੂਰਾ ਜ਼ੋਰ ਲਾਈ ਜਾਂਦਾ ਮੈਂ, ਤੈਨੂੰ ਵੀ ਪਤਾ ਹੀ ਆ।
ਹੈਂ, ਥਾਣੇ ਵਾਲੇ ਕੀ ਕਹਿੰਦੇ ਨੇਗੇ?
ਥਾਣੇ ਵਾਲਿਆਂ ਕੋਲ ਤਾਂ ਨੰਬਰ ਆ ਇਕੱਲਾ ਟਰੇਸ ਤੇ ਲੱਗਿਆ ਪਿਆ, ਹੋਰ ਕ- ਥਾਣੇ ਵਾਲੇ ਦੱਸ ਅਣਪਛਾਤੇ ਨੂੰ ਕਿੱਥੋਂ ਭਾਲਣ ਕਿਸੇ ਨੂੰ। ਉਹ ਨਾ ਹੁਣ ਨਾਂ ਧਰਨ ਜੋਗੇ ਆ, ਜਿਨ੍ਹਾਂ ਦਾ ਨਾਂ ਧਰਦੇ ਆ ਹੈ ਉਹਦਾ ਇਸ਼ੂ ਦਾ ਤੇ ਜਾਂ ਸਿੰਦਰਪਾਲ ਦਾ ਨਾਂ ਧਰਤਾ ਜੇ ਆਪਾਂ, ਪੁਲਿਸ ਵਾਲਿਆਂ ਨੇ ਕੁੱਟਮਾਰ ਕਰਤੀ, ਇਹਨਾਂ ਦਾ ਹੱਥ ਨਾ ਹੋਇਆ, ਫਿਰ ਉਦੋਂ ਵੀ ਦੁਸ਼ਮਣੀ ਖੜੀ ਹੋਊ ਇਹਨਾਂ ਨਾਲ।
ਪੁੱਤ, ਇੱਕ ਗੱਲ ਐ ਨਹੀਂ ਹੋ ਸਕਦੀ ਜੇ ਜੇ ਤੂੰ ਉਹਨਾਂ ਨੂੰ ਐਂ ਦੱਸ ਦੇ ਵੀ ਐਂ ਕਰਕੇ ਵੀ ਹਜੇ ਸੋਹ ਨਾ ਕਰਿਓ ਇਹਨਾਂ ਨੂੰ ਕੋਈ ਗੱਲ, ਤੁਸੀਂ ਵੀ ਜੇ ਤੁਸੀਂ ਗੁਪਤੀ ਇਹਨਾਂ ਦੀ ਪੜਤਾਲ ਕੋਈ ਕਰਨ ਉਹ।
ਉਹ ਐਂ ਤਾਂ ਇਨਕੁਆਰੀ ਲੱਗੀ ਹੁੰਦੀ ਹੈ ਚਾਚੀ, ਐਂ ਤਾਂ ਪੈਰਵਾਹੀ ਕਰਦੇ ਆ ਉਹ, ਉਹਨਾਂ ਦੇ ਬੰਦੇ ਛੱਡੇ ਹੁੰਦੇ ਆ, ਐਂ ਤਾਂ ਹੈ ਟੌਟ ਹੁੰਦੇ ਆ ਪਿੰਡਾਂ 'ਚ ਪੁਲਿਸ ਵਾਲਿਆਂ ਦੇ, ਉਹ ਐਂ ਤਾਂ ਸੀਆਈਡੀ ਦਿੰਦੇ ਰਹਿੰਦੇ ਹੁੰਦੇ ਆ ਵੀ ਆ ਪਿੰਡ 'ਚ ਆਹ ਕੰਮ ਹੋਈ ਜਾਂਦਾ। ਉਹਨਾਂ ਦੀ ਨਿਗਾਹ ਤਾਂ ਸਾਰੀ ਆ ਗੱਲ ਕਰਕੇ ਰਾ ਮਾੜਾ ਜਿਹਾ ਵੀ ਸੁਰਾਖ ਮਿਲ ਜੇ ਨਾ, ਫਿਰ ਤਾਂ ਗਾਂਹ ਦੀ ਗਾਂਹ ਬੰਦਾ ਤੁਰਿਆ ਜਾਂਦਾ। ਹੁਣ ਜਦੋਂ ਆਪਣੇ ਕੋਲੇ ਕੋਈ ਹੱਥ ਪੱਲੇ ਹੀ ਨਹੀਂ, ਫਿਰ ਦੱਸ।
ਕੀ ਕਰੀਏ ਪੁੱਤ, ਕਿੱਥੇ ਜਾਈਏ ਕਿੱਥੇ ਨਾ ਜਾਈਏ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਾਲੇ ਤੂੰ ਆਹ ਕਿਉਂ ਕੰਮ ਕਰੀ ਜਾਨੀ ਆ, ਕੰਮੋਂ ਕਿੱਥੇ ਆ?
ਕੰਮੋਂ ਤਾਂ ਪੁੱਤ ਆਧਾਰ ਕਾਰਡ ਲੈਣ ਭੇਜੀ ਸੀ, ਮੁੜ ਕੇ ਆਈ ਨਹੀਂ, ਦੋ ਦਿਨ ਹੋ ਗਏ ਨੇ।
ਆਧਾਰ ਕਾਰਡ? ਆਧਾਰ ਕਾਰਡ ਕੀ ਕਰਨਾ ਸੀ?
ਉਹ ਤਾਂ ਜੀ ਭੂਆ ਨੇ ਕਿਹਾ ਸੀਗਾ ਉਹਨੂੰ ਆਧਾਰ ਕਾਰਡ ਲਿਆਉਣ ਵਾਸਤੇ ਵੀ ਪ੍ਰੂਫ ਦੇ ਦੇ ਤੇਰੇ ਕੋਈ।
ਅੱਛਾ ਅੱਛਾ,
ਹਾਂ, ਤਾਂ ਕਰਕੇ ਆਧਾਰ ਕਾਰਡ ਲੈਣ ਗਈ ਉਹ।
ਉਹ ਜਦੋਂ ਕੰਮ ਦਾ ਟਾਈਮ ਹੁੰਦਾ ਉਹ ਟਲ ਜਾਂਦੀ ਆ।
ਉਹ ਤਾਂ ਅਸੀਂ ਭੇਜੀ ਸੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਮੇਰੇ ਨਾ ਦਰਦ ਹੋਈ ਜਾਂਦਾ, ਨਾ ਮੇਰੇ ਤੋਂ ਬੈਠਾ ਜਾਂਦਾ ਨਾ ਮੇਰੇ ਤੋਂ ਪਿਆ ਜਾਂਦਾ, ਤੇ ਨਾਲੇ ਮੇਰੀ ਦਵਾਈ ਵੀ ਖਤਮ ਹੋ ਗਈ, ਆਪਾਂ ਦਵਾਈ ਲਿਆਉਣੀ।
ਉਹ ਯਾਰ ਤੂੰ ਇੱਕ ਅੱਧਾ ਦਿਨ ਪਹਿਲਾਂ ਦੱਸ ਦਿਆ ਕਰਨਾ, ਹੁਣ ਦਵਾਈ ਖਤਮ ਹੋ ਗਈ, ਨਾਲੇ ਔਖੀ ਹੋਈ ਜਾਨੀ ਆ। ਹੈ
ਉਹ ਜੀ
ਚੱਲ ਕੋਈ ਨਾ ਪੁੱਤ, ਫਿਰ ਉਹ ਤਾਂ ਦਵਾਉਣੀ ਹੈ ਪੈਣੀ ਹੈ, ਤੂੰ ਲੈ ਜਾ ਭੱਜ ਕੇ ਇਹਨੂੰ।
ਤੂੰ ਭਾਈ ਉਹ ਲੈ ਤਾਂ ਜਾਣਾ ਚਾਚੀ ਨੂੰ ਸੌ ਵਾਰੀ ਕਿਹਾ ਵੀ ਦੱਸ ਦਿਆ ਕਰ ਲੈ, ਕਹਿੰਦੀ ਦਰਦ ਹੋਈ ਜਾਂਦਾ, ਤੂੰ ਮੈਨੂੰ ਫੋਨ ਕਰ ਦੇ ਦੱਸ।
ਤੇ ਤੂੰ ਮੈਨੂੰ ਦੱਸ ਦਿੰਦੀ ਪੁੱਤ।
ਉਹ ਚਾਚੀ ਮੈਨੂੰ ਆਏ ਸੀ ਕਿ ਤੁਸੀਂ ਟੈਨਸ਼ਨ ਕਰੋਗੇ, ਮੈਂ ਤਾਂ ਨਹੀਂ ਦੱਸਿਆ।
ਉਹ ਹਰਪ੍ਰੀਤ ਦੇ ਜਵਾਕਾਂ ਵਾਲੀਆਂ ਗੱਲਾਂ ਨਹੀਂ ਕਰੀ ਹੁੰਦੀਆਂ, ਦੁੱਖ ਦਾ ਸੁੱਖ ਦਾ ਦੱਸੀਦਾ ਹੁੰਦਾ। ਟੈਨਸ਼ਨ ਕਰਕੇ ਜੇ ਸਾਨੂੰ ਤੇਰਾ ਫਿਕਰ ਆ ਫੇਰ ਹੀ ਟੈਨਸ਼ਨ ਲੈਂਦੇ ਆ ਤੇਰੀ।
ਹਾਂ
ਮੈਨੂੰ ਆਏ ਸੀ, ਮੈਂ ਕਿਹਾ ਚੱਲ ਮੈਂ ਦਵਾਈ ਲੈ ਕੇ ਠੀਕ ਹੋ ਜਾਊਂਗੀ, ਜਦ ਦੇਖਿਆ ਦਵਾਈ ਹੈ ਨਹੀਂ ਸੀ, ਖਤਮ ਹੋ ਗਈ।
ਉਹ ਬਸ ਯਾਰ ਉਹੀ ਜਵਾਕ ਜਾ ਐਂ ਕਰ, ਜਾਂ ਲਿਆ ਚੱਕ ਕੇ ਉਹਦੀਆਂ ਰਿਪੋਰਟਾਂ ਰਿਪੋਰਟਾਂ, ਜਿਹੜਾ ਕੋਈ ਪਰਚੀ ਪੁਰਚੀ ਆ, ਨਾਲ ਦਵਾਈ ਵਾਲੇ ਪੱਤੇ ਪੁੱਤੇ ਨਾਲ ਹੀ ਚੱਕ ਲਾ, ਦਿਖਾ ਕੇ ਚੱਲ ਚੈੱਕ ਕਰਾ ਕੇ ਲਿਆਉਣੇ ਆ ਫਿਰ।
ਚੱਲ ਠੀਕ ਹੈ, ਮੈਂ ਲੈ ਆਉਂਦੀ ਹਾਂ। ਤੇ ਚਾਚੀ ਤੁਸੀਂ ਵੀ ਚੱਲੋ ਸਾਡੇ ਨਾਲ।
ਹਾਂ ਪੁੱਤ, ਮੈਂ ਕੀ ਕਰੂੰਗੀ, ਨਾਲੇ ਤੈਨੂੰ ਪਤਾ ਵੀ ਕੰਮ ਵਾਲੀ ਵੀ ਹੈ ਨਹੀਂਗੀ ਹੈ, ਮੈਂ ਘਰ ਘਰ ਸਾਂਭੂੰਗੀ, ਤੁਸੀਂ ਦੋਏ ਜੀ ਜਾ ਕੇ ਨਾ ਦਵਾਈ ਲੈ ਕੇ ਆਓ, ਠੀਕ ਹੈ? ਧਿਆਨ ਨਾਲ ਦਿਖਾ ਕੇ ਆਈ ਡਾਕਟਰ ਨੂੰ।
ਦੇਖ ਲੈ ਚਾਚੀ, ਜੇ ਚੱਲਣਾ ਤਾਂ ਮੈਂ ਤਾਂ ਕਹਿਣਾ ਤੂੰ ਚੱਲ ਵੜਦੀ ਨਾਲ।
ਨਾ ਪੁੱਤ, ਮੈਂ ਕੀ ਕਰੂੰਗੀ, ਤੁਸੀਂ ਦੋਏ ਮੀਆਂ ਬੀਬੀ ਜਾਓ ਆਰਾਮ ਨਾਲ, ਠੀਕ ਹੈ? ਮੈਂ ਘਰ ਸਾਂਭਦੀ ਆ ਪੁੱਤ।
ਠੀਕ ਹੈ ਚਾਚੀ, ਹਾਂ ਮੈਂ ਲਿਆਉਂਦੀ ਹਾਂ।
ਚੱਲ ਕੋਈ ਨਹੀਂ ਫਿਰ, ਜਾ ਐਂ ਕਰ, ਹੁਣ ਨਾ ਟਾਈਮ ਲਾ, ਜਾਂ ਲਿਆ ਚੱਕ ਕੇ ਦਵਾਈ। ਚੱਲ ਉਹਨੇ ਮੈਂ ਮਾਰਦਾ ਗੱਡੀ ਤੇ ਕੱਪੜਾ ਹੰਗਾ।
ਐਂ ਕਰੀ ਇਹਨੂੰ ਚੰਗੀ ਤਰ੍ਹਾਂ ਦਿਖਾ ਕੇ ਆਈ, ਡਾਕਟਰ ਨੂੰ ਪੁੱਛ ਕੇ ਆਈ ਵੀ ਐਂ ਕਿਆ ਤੋਂ ਦਰਦ ਹੁੰਦਾ ਇਹਦੇ।
ਉਹ ਚਾਚੀ ਟਿਕਦੀ ਤਾਂ ਹੈ ਨਹੀਂ ਹੈ, ਆ ਕੰਮ ਧੰਦੇ ਦਾ ਦੇਖ ਲਾ, ਇਹਨੂੰ ਸੌ ਵਾਰੀ ਕਹਿਤਾ ਵੀ ਹਟ ਜਾ ਹਟ ਜਾ, ਹਟਦੀ ਨਹੀਂ ਇਹ।
ਮੈਂ ਵੀ ਪੁੱਤ ਕਹਿ ਕੇ ਬਹਾਉਣੀ ਆ ਇਹਨੂੰ, ਦੱਸ।
ਚੱਲ ਕੋਈ ਨਹੀਂ, ਦੇਖਦੇ ਆ ਬਾਕੀ ਹੁਣ ਡਾਕਟਰ ਦੱਸ ਦੂ, ਕਈ ਵਾਰੀ ਕੋਈ ਖਾਦੇ ਪੀਤੇ ਨਾਲ ਵੀ ਹੋ ਜਾਂਦਾ, ਗੈਸ ਤੇਜ਼ਾਬ ਬਣ ਜਾਂਦਾ ਕੋਈ।
ਚੱਲ ਪੂਰਾ ਚੰਗੀ ਗੌਰ ਤਰ੍ਹਾਂ ਨਾਲ ਦਿਖਾ ਕੇ ਆਈ ਇਹਨੂੰ ਚੰਗੀ ਤਰ੍ਹਾਂ।
ਹਾਂ ਦੇਖਦੇ ਆ ਬਾਕੀ, ਨਾਲੇ ਹੁਣ ਅਲਟਰਾਸਾਊਂਡ ਵੀ ਹੋਣੀ ਸੀ ਨਾ, ਤੇ ਉਹ ਵੀ ਕਰਾ ਲਾਂਗੇ ਹੁਣ, ਚੱਲ ਬਹਾਨੇ ਨਾਲ ਜਾਵਾਂਗੇ ਤਾਂ ਹੈਗੇ, ਕਿਹੜਾ ਰੋਜ਼ ਟਾਈਮ ਲੱਗਦਾ।
ਹਾਂ ਅੱਛਾ, ਹਾਂ ਉਹ ਸਾਰਾ ਕੁਝ ਪੁੱਤ ਕਰਾ ਕੇ ਆਇਓ ਜਿਹੜਾ ਕੁਝ ਉਹਨਾਂ ਦਾ ਲਿਖਿਆ ਵਿਆ ਹੁੰਦਾ ਪਰਚੀਆਂ ਜਿਹੀਆਂ ਤੇ।
ਹਾਂ ਹਾਂ ਕੋਈ ਨਹੀਂ ਚਾਚੀ, ਚੱਲ ਮੈਂ ਕੱਢਦਾ ਹੁੰਨੇ ਗੱਡੀ, ਉਹਨਾਂ ਲਿਆਉਂਦੀ ਆ ਪਰਚੀਆਂ।
ਹਾਂ ਹੋਰ ਬਿੰਦੇ ਬਿੰਦੇ ਨਾਲੋਂ ਪਤਾ ਨਹੀਂ ਲੈ ਦੱਸ ਕਿਉਂ ਇਹੋ ਜਿਹੇ ਕੰਮ ਕਰਦੀ ਹੈ। ਹੈਂ ਮੈਂ ਕਿੰਨੇ ਵਾਰੀ ਕਿਹਾ ਵੀ ਭਾਈ ਟੇਢੀ ਮੁੱਧੀ ਨਾ ਹੋਇਆ ਕਰ, ਕਿਧਰੇ ਝਾੜੂ ਲਾਉਣ ਬਹਿ ਜੂ ਕਿਧਰੇ ਕੁਛ। ਚੱਲ ਕੋਈ ਨਾ, ਕੁਛ ਤਾਂ ਦੱਸੂਗੀ ਡਾਕਟਰ ਨੇ।
ਓਏ ਆ ਜਾ, ਇੱਥੇ ਹੀ ਬਹਿ ਗਈ ਅੰਦਰ ਜਾ ਕੇ।
ਪਤਾ ਨੀ ਯਾਰ ਕਿੱਥੇ ਰਹਿ ਗਈ, ਕਦੋਂ ਦਾ ਫੋਨ ਲਾਇਆ ਗਾ ਵੀ ਸਾਲੇ ਦਾ ਇੱਥੇ ਹੋਣਾ ਕੋਈ ਸੱਪ ਲੜ ਜੇ। ਕਿੰਨਾ ਘਾਹ ਫੂਸ ਆ। ਲੋਕੀ ਖੜਨਾ ਪਊਗਾ, ਉਹ ਤਾਂ ਕਿੱਥੇ ਜਰਦੇ ਆ ਲੋਕ।
ਹਾਂ ਵੇ ਦੱਸ,
ਆ ਗਈ।
ਐਡੀ ਕਿੱਡੀ ਕੁ ਗੱਲ ਹੋ ਗਈ ਜਿਹੜਾ ਮਿਲਣਾ ਜ਼ਰੂਰੀ ਹੋ ਗਿਆ? ਫੋਨ ਤੇ ਨਹੀਂ ਗੱਲ ਕਰ ਸਕਦਾ ਸੀ?
ਓਏ ਫੋਨ ਤੇ ਇਹੋ ਜਿਹੀ ਗੱਲ ਥੋੜਾ ਹੁੰਦੀ ਹੁੰਦੀ ਆ, ਭਖੀ ਭਖਾਈ ਆਉਣੀ ਆ ਕਿਸੇ ਵੇਲੇ, ਠੰਡੀ ਹੋ ਕੇ ਵੀ ਗੱਲ ਕਰ ਲਿਆ ਕਰ।
ਤੂੰ ਗੱਲ ਦੱਸ, ਗੱਲ ਕੀ ਹੈ? ਠੀਕ ਹੈ,
ਸਾਰਾ ਕੁਝ ਤੇਰੇ ਕਰਕੇ ਕਰੀ ਜਾਂਦਾ ਮੈਂ ਯਾਰ, ਤੂੰ ਕਮਾਲ ਦੀ ਗੱਲ ਕਰਦੀ ਆ।
ਆਸਾਨ ਕਰਦਾ ਫਿਰ।
ਆਸਾਨ ਹੀ ਆ, ਮੈਂ ਜ਼ਿੰਦਗੀ ਦਾਅ ਤੇ ਲਾ ਕੇ ਆਪਦੀ ਦੇਖ ਲੈ, ਤੂੰ ਤੇਰੇ ਪਿੱਛੇ ਵਿਆਹ ਵੀ ਨਹੀਂ ਕਰਾਇਆ।
ਆਸਾਨ ਜਿਹੜੀ ਮੈਂ ਜ਼ਿੰਦਗੀ ਤੇਰੇ ਪਿੱਛੇ ਦਾਅ ਤੇ ਲਾਈ ਹੋਈ ਹੈ, ਹੈ ਉਹਦੇ ਨਾਲ ਵਿਆਹ ਤਾਂ ਕਰਵਾਏ ਵੀ ਤੇਰੀ ਜ਼ਿੰਦਗੀ ਬਣ ਜੇ, ਤੂੰ ਮੈਨੂੰ ਹੀ ਸੁਣਾਈਆਂ ਕਰੀ ਜਾਂਦਾ।
ਮੈਂ ਤੈਨੂੰ ਐਂ ਪੁੱਛਦਾਗਾ, ਜਿਹੜਾ ਉਹ ਸਿਸਟਮ ਕੀਤਾ ਚੱਲ ਪਿਆ ਉਹ ਪ੍ਰੋਸੈਸ?
ਮੈਨੂੰ ਕੀ ਪਤਾ, ਤੇਰੀ ਮਾਂ ਨਾਲ ਗੱਲ ਹੋਈ ਨਹੀਂ?
ਉਹ ਮਾਂ ਨਾਲ ਤਾਂ ਗੱਲ ਹੋਈ ਆ, ਹੁਣ ਤੂੰ ਘਰੇ ਰਹਿੰਦੀ ਆ, ਤੈਨੂੰ ਪਤਾ ਹੀ ਹੋਊਗਾ ਕਿ ਵੀ ਮਾੜੀ ਮੋਟੀ ਤਬੀਅਤ ਕਿੱਦਾਂ ਦੀ ਆ, ਕੀ ਗੱਲਬਾਤ ਆ। ਹੌਲੀ ਹੌਲੀ ਕੰਮ ਕਰਨ ਵਾਲਾ ਸਮਾਨ ਆ ਉਹ ਜਿਹੜਾ ਦਿੱਤਾ।
ਮੈਨੂੰ ਤਾਂ ਕੋਈ ਬਹੁਤਾ ਫਰਕ ਲੱਗਿਆ ਨਹੀਂ ਹੈਗਾ, ਠੀਕ ਹੈ। ਬਾਕੀ ਇੱਕ ਮਾਂ ਕਹੀ ਜਾਂਦੀ ਸੀਗੀ ਵੀ ਸਲੋ ਪੋਇਜ਼ਨ ਜੀ ਉਹਨੂੰ ਦੇਣੀ ਹੈ, ਉਹ ਚੱਲਿਆ ਪ੍ਰੋਸੈਸ ਕਿ ਨਹੀਂ?
ਹੂੰ ਓਏ ਉਹੀ ਤੈਨੂੰ ਕਹਿਣਾਗਾ ਵੀ ਜਦੋਂ ਨਾਲ ਆਪਾਂ ਡੋਜ਼ ਉਹਦੀ ਦੇਣ ਲੱਗ ਗਏ, ਐ ਨਹੀਂ ਇੱਕਦਮ ਹੀ ਨਹੀਂ ਪਤਾ ਨਹੀਂ ਲੱਗਦਾ, ਸ਼ੋਅ ਵੀ ਨਹੀਂ ਹੁੰਦਾ ਬੰਦੇ ਨੂੰ। ਹੌਲੀ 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 ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਨੋਚ ਨੋਚ ਖਾ ਜੂ ਉਹ, ਵਿੱਚੇ ਵਿੱਚ ਹੀ ਖ- ਖਤਮ ਕਰ ਦੂ ਸਾਰਾ ਕੁਝ।
ਪੱਕਾ? ਚੱਲ ਮੇਰੀ ਗੱਲ ਸੁਣ, ਇਹ ਕੰਮ ਤਾਂ ਨਿਬੜ ਜੂਗਾ, ਆਕਾਸ਼ ਦਾ ਤਾਂ ਖਾਤਮਾ ਹੋ ਜੂ।
ਹੂੰ
ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਵੀ ਇਸ ਪਲਾਨ ਦੇ ਵਿੱਚ ਮੈਂ ਵੀ ਸ਼ਾਮਿਲ ਆ, ਫਿਰ ਉਹਦਾ ਜਲੂਸ ਦੇਖ ਮੈਂ ਤੇਰਾ ਕਿੰਨਾ ਕੱਢਦੀ ਆ।
ਉਹ ਐਵੇਂ ਮਰੀ ਜਾਂਦੀ ਆ ਗੱਲ ਤਾਂ।
ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਹੈਗਾ।
ਮੈਂ ਤੈਨੂੰ ਇਹ ਗੱਲ ਮਾਰੇ ਨੇ ਇੱਥੇ ਸੱਦਿਆ ਵੀ ਤੂੰ ਮੈਨੂੰ ਐਂ ਦੱਸੇਂਗੀ ਆ ਕਿ ਵੀ ਮੈਂ ਤੇਰਾ ਕੀ ਕਰਦੀ ਆ, ਕੀ ਕਰਦੀ ਨਹੀਂ ਕਰਦੀ। ਜਿਹੜੀ ਗੱਲ ਆ ਮੈਂ ਤੈਨੂੰ ਐਂ ਕਹਿਣਾ, ਦਸ ਲੱਖ ਰੁਪਇਆ ਜਿਹੜਾ ਮੈਂ ਅਰੇਂਜ ਕੀਤਾ, ਅੱਧਾ ਕਿੱਲਾ ਜ਼ਮੀਨ ਮੈਂ ਉਹ ਗਹਿਣੇ ਕਰਾਈ ਆ ਬੰ- ਕੀਤੀ ਆ ਉਹਦੀ ਬੰਦੇ ਨੂੰ।
ਹਾਂ
ਉਹ ਕਹਿੰਦਾ ਰਜਿਸਟਰੀ ਕਰਾ ਅੱਧੇ ਕਿੱਲੇ ਦੀ। ਪਤਾ ਕੀ ਹੁੰਦਾ ਉਹ? ਜੋ ਪੈਸੇ ਉਹਨੂੰ ਟਾਈਮ ਤੇ ਨਾ ਵਾਪਸ ਕੀਤੇ, ਦਸ ਲੱਖ ਰੁਪਇਆ ਜਿਹੜਾ ਫੜਿਆ, ਉਹ ਅੱਧਾ ਕਿੱਲਾ ਬਾਣ ਉਹਦੇ ਨਾਂ ਹੋ ਜਾਊਗਾ ਆਟੋਮੈਟਿਕ।
ਹਾਂ ਹਾਂ
ਪੰਜਾਹ ਪੰਜਾਹ
ਕਿੰਨੇ ਟਾਈਮ ਕਿੰਨੇ ਕਿੰਨੇ ਟਾਈਮ ਦਾ ਉਹ ਦਿੱਤਾ ਉਹਨਾਂ ਨੇ, ਟਾਈਮ ਕਿੰਨਾ ਦਿੱਤਾ ਵੀ?
ਉਹ ਯਾਰ ਮਾਰਚ ਦੇ ਸ਼ੁਰੂ 'ਚ ਹੀ ਖ- ਖਤਮ ਕਰਨਾ ਕੰਮ। ਉਹਦੇ ਕੋਲ ਤਾਂ ਪੈਸੇ ਯਾਰ, ਉਹਨੂੰ ਤਾਂ ਗਾਹਾਂ ਆਪਦਾ ਮੁੰਡਾ ਬਾਹਰ ਭੇਜਣਾ ਸੀਗਾ, ਉਹ ਤੋਂ ਕਰਕੇ ਦਿੱਤਾ ਮੈਨੂੰ ਦਸ ਲੱਖ ਰੁਪਇਆ ਅਰੇਂਜ। ਕਹਿੰਦਾ ਕੋਈ ਨਾ ਯਾਰ ਠਹਿਰ ਕੇ ਕਰ ਦੂੰ, ਇਧਰੋਂ ਮੈਂ ਫਾਈਲ ਲੇਟ ਲਾ ਦਾਂਗੇ, ਐਂ ਕਰ ਦਾਂਗੇ, ਉਹ ਕਰ ਦਾਂਗੇ। ਉਹਦਾ ਲਿਹਾਜ਼ ਬਾਹਲੀ ਸੀ, ਤਾਂ ਕਰਕੇ ਬੰਦੇ ਨੇ ਪੈਸੇ ਮੌਕੇ ਤੇ ਦੇ ਤੇ।
ਮੇਰੀ ਗੱਲ ਸੁਣ ਰਾਜਪਾਲ, ਜੇ ਇਹ ਕੰਮ ਨਿਬੜ ਜਾਂਦਾ ਹੈ, ਆਕਾਸ਼ ਮਰ ਜਾਂਦਾ ਹੈ, ਠੀਕ ਹੈ, ਸਾਰੇ ਪੈਸੇ ਦਾ ਇੰਤਜ਼ਾਮ ਮੈਂ ਕਰਕੇ ਦਵਾਂਗੀ, ਠੀਕ ਹੈ।
ਮੈਂ ਤੈਨੂੰ ਐਂ ਕਹਿਣਾ ਵੀ ਮਾੜਾ ਜਿਹਾ ਨਿਗਾਹ ਰੱਖੀ, ਮਾਰਚ ਤੋਂ ਪਹਿਲਾਂ ਨਹੀਂ ਪੰਜਾਹ ਲੱਖ ਦਾ ਅੱਧਾ ਕਿੱਲਾ, ਕਰੋੜ ਰੁਪਏ ਦਾ ਕਿੱਲਾ ਜਿਹੜਾ ਮੈਂ ਗਹਿਣੇ ਕਰਤਾ।
ਅੱਛਾ, ਚੱਲ ਕੋਈ ਨਾ, ਤੂੰ ਤੂੰ ਐਵੇਂ ਫਿਕਰ ਨਾ ਕਰ, ਜਿੰਨੇ ਤੇਰੇ ਪੈਸੇ ਲੱਗੇ ਨੇ ਮੈਂ ਸਾਰੇ ਤੇਰੇ ਦੇ ਦਾਂਗੀ।
ਨਹੀਂ ਦਸ ਲੱਖ 'ਚ ਹੀ ਜਾਊ ਪੰਜਾਹ।
ਬਸ ਇੱਕ ਵਾਰੀ ਨਾ ਆਕਾਸ਼ ਮਰਨਾ ਚਾਹੀਦਾ ਹੈ, ਤੇ ਰਹਿ ਗਈ ਮੇਰੀ ਸੱਸ, ਕੋਈ ਗੱਲ ਨਹੀਂ, ਉਹਨੂੰ ਤਾਂ ਮੈਂ ਨਾ ਇਹੋ ਜਿਹਾ ਜ਼ੁਲਮ ਕਰਾਂਗੀ ਨਾ, ਉਹਨੇ ਤਾਂ ਆਪੇ ਮਰ ਜਾਣਾ।
ਸੱਸ ਸੁੱਸ ਤਾਂ ਆਪੇ ਝੋਰੇ 'ਚ ਹੀ ਮਰ ਜੂ ਯਾਰ, ਜਦੋਂ ਘਰੇ ਨਾ ਰਿਹਾ ਕੋਈ ਸਪੋਰਟ ਨਾ ਹੋਈ, ਛਾਂ ਨਾ ਹੋਈ ਕਿਸੇ ਦੀ, ਹੈ ਆਟੋਮੈਟਿਕ ਹੀ ਮਰ ਜੂ ਉਹ ਤਾਂ। ਜਿਹੜੀ ਗੱਲ ਆ ਵੀ ਕਿ ਨਾ ਇਹਨੂੰ ਰਸਤੇ 'ਚੋਂ ਹਟਾਉਣਾ ਆਕਾਸ਼ ਨੂੰ, ਇਹ ਰੋੜਾ ਜਿਹੜਾ ਭੈਣ ਦਾ ਚੱਕਣਾ ਇਹ ਜ਼ਰੂਰੀ ਆ। ਇਸ ਤੋਂ ਬਾਅਦ ਸਾਰੇ ਰਸਤੇ ਖੁੱਲ ਜਾਣਗੇ।
ਮੇ- ਕੋਈ ਗੱਲ ਨਹੀਂ, ਡੇਲੀ ਰੋਟੀ ਲੈ ਕੇ ਤਾਂ ਜਾਂਦਾ ਉਹ ਬੁੜੀ ਲਈ, ਠੀਕ ਹੈ, ਨਾਲੇ ਪੀ ਕੇ ਆਉਂਦਾ ਉੱਥੋਂ ਚਾਹ।
ਹੂੰ
ਆਪਣਾ ਤਾਂ ਉਹਨੇ ਕੰਮ ਮਿੰਟਾਂ 'ਚ ਕਰ ਦੇਣਾ, ਦੇਖੀ ਪੰਦਰਾਂ ਵੀਹ ਦਿਨਾਂ 'ਚ ਉਹ ਤਾਂ ਗਿਆ।
ਬਸ ਤੂੰ ਸ਼ੋਅ ਨਾ ਹੋਣ ਦੇ, ਕੰਮ ਹੋ ਜਾਣ ਦੇ। ਜਦੋਂ ਹੋ ਗਿਆ ਨਾਲ ਦੀ ਨਾਲ ਤੂੰ ਨਾ ਬਦਲ ਜੀ ਕਿਤੇ ਮੌਕੇ ਤੇ ਐਂ ਕਹਿੰਦੇ ਵੀ ਕੌਣ ਆ ਤੂੰ, ਕਿਹੜੇ ਕਿਹੜੇ ਪੈਸੇ।
ਮੈਂ ਤਾਂ ਪਹਿਲੇ ਨਹੀਂ ਬਦਲੀ, ਹੁਣ ਕੀ ਬਦਲ ਜਾਂਗੀ?
ਉਹ ਇਹ ਇਹ ਪੱਕਾ ਕੰਮ ਆ ਨਾ, ਇਹ ਹੋ ਹੀ ਲੈ, ਇਹਦੇ ਨਾਲ ਤਾਂ ਬਚਦਾ ਨਹੀਂ ਕੁਝ ਵੀ, ਕੋਈ ਚਾਂਸ ਨਹੀਂ, ਡਾਕਟਰ ਨਹੀਂ ਕੋਈ ਬਚਾ ਸਕਦਾ ਜੇ ਇਹਨੂੰ।
ਕਿਉਂ ਭਗਾਈ ਮਾਰੀ ਜਾਂਦਾ? ਤੂੰ ਕਿੱਥੋਂ ਲੈ ਕੇ ਆਇਆ ਵੈਸੇ?
ਇਹ ਬਾਹਰੋਂ ਮੰਗਾਈ ਆ ਮੁੰਡੇ ਤੋਂ, ਛੁ- ਅੱਗੇ ਨਾ ਕਿਸੇ ਕੋਲੇ ਭਕਾਈ ਮਾਰਨੀ।
ਹਮ, ਅੱਗੇ ਤਾਂ ਮੇਰੇ ਜਿਵੇਂ ਪਤਾ ਨਹੀਂ ਕਿੰਨੇ ਬੰਦੇ ਲੱਗੇ ਹੁੰਦੇ ਨੇ ਨਾ, ਵੀ ਅੱਗੇ ਤੋਂ ਅੱਗੇ ਗੱਲ ਕਰਾਂਗੀ ਮੈਂ।
ਜੇ ਆਪਾਂ ਟੈਸਟ ਡੀਐਨਏ ਵੀ ਕਰਾਉਣਾ ਨਾ, ਉਹਦੇ ਵਿੱਚ ਵੀ ਨਹੀਂ ਆਉਂਦੀ ਇਹ। ਇਹਦਾ ਸਾਲਟ ਇਦਾਂ ਦਾ।
ਹੈਂ? ਦੱਸ।
ਤੇ ਹੋਰ
ਚਲੋ ਇਹ ਤਾਂ ਬਹੁਤ ਵਧੀਆ ਗੱਲ ਆ, ਤੇਰਾ ਅਹਿਸਾਨ ਮੈਂ ਕਦੇ ਨਹੀਂ ਭੁੱਲ ਸਕਦੀ।
ਬਸ ਠੀਕ ਆ, ਇਹ ਗੱਲ ਯਾਦ ਰੱਖੀ ਇਕੱਲੀ ਵੀ ਮੇਰਾ ਅੱਧਾ ਕਿੱਲਾ ਬਾਹਰ ਨਾ ਜਾਵੇ ਬਸ, ਹੋਰ ਸਾਰਾ ਕੁਝ ਚਾਹੇ ਤੂੰ ਰੱਖ ਲੈ।
ਉਹ ਨਹੀਂ ਜਾਂਦਾ ਹੈਗਾ, ਮੈਂ ਖੜੀ ਆ ਨਾ ਤੇਰੇ ਨਾਲ।
ਮੈਂ ਘਰੋਂ ਬਾਹਰੇ ਬਾਹਰ ਕੀਤਾ ਗਹਿਣੇ, ਤੈਨੂੰ ਐ ਵੀ ਨਹੀਂ ਪਤਾ ਹੋਣਾ, ਕਿਸੇ ਨੂੰ ਵੀ ਨਹੀਂ ਉਹ ਕੀਤਾ ਮੈਂ, ਤੈਨੂੰ ਤੇ ਮੈਨੂੰ ਹੀ ਪਤਾ ਜਾਂ ਆਂਟੀ ਨੂੰ ਪਤਾ।
ਕੋਈ ਨਾ, ਜਦ ਸਾਰਾ ਕੁਝ ਨਿਬੜ ਗਿਆ, ਆਪਣਾ ਪਲਾਨ ਸਕਸੈਸਫੁਲ ਹੋ ਗਿਆ, ਉਸ ਤੋਂ ਬਾਅਦ ਤਾਂ ਜ਼ਮੀਨ ਜਾਇਦਾਦ ਮੇਰੇ ਨਾਮ ਹੀ ਹੈ, ਘਰ ਦੀ ਮਾਲਕਣ ਮੈਂ ਬਣ ਜਾਂਗੀ। ਰਹਿ ਗਈ ਮਨਿੰਦਰ, ਹੁਣ ਤਾਂ ਧੱਕੇ ਮਾਰ ਕੇ ਬਾਹਰ ਕੱਢ ਦਾਂਗੀ ਮੈਂ।
ਉਹਦੇ ਤਾਂ ਠੇਡੇ ਮਾਰ ਕੇ ਬਾਹਰ ਕੱਢਦੀ ਤੂੰ। ਮੈਂ ਤੈਨੂੰ ਐ ਕਹਿਣਾ, ਇੱਥੇ ਹੁਣ ਕਿੰਨਾ ਕੁ ਚਿਰ ਬੈਠੇ ਰਹਾਂਗੇ ਯਾਰ, ਹੈਂ? ਮੈਂ ਮਿੱਤਰ ਤੋਂ ਗੱਡੀ ਲਿਆਇਆ ਸੀਗਾ ਮੰਗ ਕੇ, ਚੱਲ ਆਪਾਂ ਬਹਿੰਦੇ ਹਾਂ ਉੱਥੇ, ਖਾਣੇ ਪੀਂਦੇ ਹਾਂ ਕੁਛ ਬਾਹਰ ਯਾਰ, ਮਾੜਾ ਜਿਹਾ ਦਿਮਾਗ ਰਿਲੈਕਸ ਹੋ ਜਾਊਗਾ।
ਅਹ ਮੇਰੀ ਗੱਲ ਸੁਣੋ, ਮੈਂ ਤਾਂ ਸਿਰਫ ਮਨਿੰਦਰ ਨੂੰ ਦੱਸ ਕੇ ਆਈ ਆ ਵੀ ਮੇਰੀ ਸਹੇਲੀ ਆਈ ਹੋਈ ਹੈ, ਮੈਂ ਉਹਨੂੰ ਮਿਲਣ ਚੱਲੀ ਆ। ਮੇਰੀ ਸੱਸ ਨੂੰ ਤਾਂ ਪਤਾ ਵੀ ਨਹੀਂ ਮੈਂ ਗਈ ਕਿੱਧਰ ਆ।
ਉਹ ਯਾਰ
ਜੇ ਉਹਨੂੰ ਪਤਾ ਲੱਗ ਗਿਆ ਨਾ, ਬਸ ਫਿਰ ਤਾਂ ਪਲਾਨ ਸ਼ੁਰੂ ਹੁੰਦੇ ਹੁੰਦੇ ਹੀ ਖਤਮ ਹੋ ਜਾਊਗਾ।
ਅੱਛਾ, ਹੁਣ ਤੂੰ ਵਾਪਸ ਜਾਨੀ ਆ?
ਤਾਂ ਵਾਪਸ ਤੇ ਜਾਣਾ ਹੀ ਪੈਣਾ ਹੈ।
ਮੈਨੂੰ ਐ ਸੀ ਮੈਂ ਦਸ ਮਿੰਟ ਬਹਿ ਜਾਂਦੇ, ਖੜ ਵੀ ਜਾਂਦੇ, ਚਾਹ ਪਾਣੀ ਪੀ ਲੈਂਦੇ ਯਾਰ।
ਕੋਈ ਨਾ, ਚਾਹ ਪਾਣੀ ਪੀਤਾ ਹੋਇਆ, ਮੈਂ ਪੈਸੇ ਪਾ ਦਾਂਗੀ, ਆਪਣੇ ਆਪ ਪੀ ਲਈ ਚਾਹ ਪਾਣੀ।
ਓਏ, ਤੇਰਾ ਨਾਂ ਕੀ ਆ? ਬਿਕਰਾ? ਉਹ ਸੱਚ ਕੀ ਸੀ? ਕਿਕਰਾ, ਕਿਕਰਾ। ਉਹ ਪਾਣੀ ਪੂਣੀ ਪੀਣਾ ਕਿੱਕਰ? ਉਹ ਭੁੱਖ ਭੁੱਖ ਲੱਗੀ ਆ? ਪਾਣੀ ਪੀਣਾ? ਕੀ ਹੱਲ ਕਰ ਗਈ, ਬੜਾ ਸਿਆਪਾ ਛਿੜਿਆ। ਉਹ ਫੋਨ ਨਹੀਂ ਚੱਕਦੀ ਤੇ ਨਾ ਉਹ ਇਸ਼ੂ ਜਾ, ਉਹ ਵੀ ਨਹੀਂ ਚੱਕ ਰਿਹਾ। ਹੁਣ ਕਰਾਂ ਤਾਂ ਕਰਾਂ ਕੀ? ਸੋਚੀ ਪਤਾ ਇਹਨਾਂ ਨੇ, ਮੈਨੂੰ ਲੱਗਦਾ ਟੱਪਕ ਗਿਆ ਤਾਂ ਪਤਾ ਹੀ ਨਹੀਂ ਲੱਗਦਾ ਕੰਜਰ ਦਾ ਮਰਿਆ ਕਿ ਜਿਉਂਦਾ। ਉਹ ਹੈਲੋ ਕਿਕਰਾ, ਉਹ ਹੈਲੋ, ਬੋਲਦਾ ਨਹੀਂ ਯਾਰ। ਕੀ ਹੱਲ ਕਰ ਗਿਆ ਇਹਦਾ? ਚੱਲ ਫੋਨ ਲਾ ਕੇ ਦੇਖਦੇ ਆ ਇਹਨੂੰ। ਇਸ਼ੂ ਜੀ ਇਹਨੂੰ ਦੁਬਾਰੇ ਲੱਗ ਗਏ ਕੀ ਆ, ਚੱਕ ਲੈ। ਇਹਨੇ ਕਿਹੜਾ ਪਹਿਲੀ ਵਾਰ ਚ ਫੋਨ ਚੱਕ ਲੈਣਾ, ਉਧਰੋਂ ਆ ਨਾ ਗਲ ਪਈ ਜੇ ਮੇਰੇ। ਮਾਰ ਕੇ ਆਪ ਗਈ ਆ ਤੇ ਕਿਤੇ ਮੈਨੂੰ ਕਹਿ ਦੇ। ਉਹ ਮੈਡਮ ਜੀ ਦਾ ਨੰਬਰ ਕੀ ਸੀ? ਮੈਂ ਤਾਂ ਸੇਵ ਵੀ ਨਹੀਂ ਕੀਤਾ ਉਹਦਾ। ਉਹ ਕਿੱਕਰ, ਇਹ ਤਾਂ ਨਹੀਂ ਬੋਲਦਾ। ਫੋਨ ਲੱਗ ਗਿਆ ਉਹਨੂੰ, ਲੱਗ ਗਿਆ।
ਹੈਲੋ ਮੈਡਮ ਜੀ, ਸਤਿ ਸ਼੍ਰੀ ਅਕਾਲ। ਖਬਰ ਤਾਂ ਦੁੱਖ ਦੀ ਕੋਈ ਆ। ਹਾਂ, ਦੁੱਖ ਦੀ ਖਬਰ ਆ। ਮੈਨੂੰ ਲੱਗਦਾ ਤੁਹਾਡਾ ਕਿੱਕਰ ਸਿੰਘ ਤਾਂ ਟੱਪ ਗਿਆ। ਜਲਦੀ ਆਓ ਜਲਦੀ, ਨਾਲੇ ਮੇਰੇ ਪੈਸੇ ਮੈਨੂੰ ਦੇ ਦਿਓ। ਦੇਖੋ, ਮੈਂ ਇਹਦੀ ਕੋਈ ਕੁੱਟਮਾਰ ਨਹੀਂ ਕੀਤੀ, ਤੁਸੀਂ ਇਹਦੇ ਸਿਰ 'ਚ ਰੂਲਾ ਮਾਰਿਆ, ਉਦੋਂ ਬਾਅਦ ਇਹਨੇ ਹੋਸ਼ 'ਚ ਨਹੀਂ ਆਇਆ ਇਹ। ਮੈਂ ਤਾਂ ਇੱਕ ਵਾਰ ਚੱਕ ਕੇ ਮੰਜੇ ਤੇ ਪਾਤਾ ਸੀਗਾ। ਜੋ ਵੀ ਕਰਨਾ ਜਲਦੀ ਕਰੋ। ਵੇਖੋ, ਜੇ ਕੋਈ ਗੱਲਬਾਤ ਹੋ ਗਈ, ਪੁਲਿਸ ਕੋਲੇ ਗੱਲ ਗਈ, ਮੈਂ ਤੁਹਾਡਾ ਨਾਮ ਬਰਾਬਰ ਲਾਉਂਗਾ। ਮੈਂ ਕਿਵੇਂ ਕਤਲ ਆਪਦੇ ਗਲ ਪਵਾ ਲੂੰਗਾ? ਮੈਡਮ, ਤੁਸੀਂ ਗੱਲਾਂ ਉਹੀ ਕਰੀ ਜਾਂਦੇ ਹੋ, ਭੱਜਦੇ ਹੋ ਤੁਸੀਂ ਆਪਦੀਆਂ ਗੱਲਾਂ ਤੋਂ। ਬਸ ਜਲਦੀ ਆਓ ਮੈਨੂੰ। ਹਾਂ, ਬਸ ਆ ਕੇ ਦੇਖੋ ਇਹਨੂੰ, ਮੈਨੂੰ ਕੁਛ ਨਹੀਂ ਪਤਾ ਇਹ ਚੀਜ਼ ਦਾ। ਜਿੰਨਾ ਜਲਦੀ ਹੋ ਸਕਦਾ ਨਾ, ਉਨਾ ਜਲਦੀ ਮਿਲੋ ਆ ਕੇ ਮੈਨੂੰ। ਆਖੇ ਜੇ ਕੁਛ ਹੋ ਗਿਆ ਆਪਦੇ ਗਲ ਲੈ ਲਈ। ਮੈਂ ਕਿਉਂ ਗਲ ਲਊਂਗਾ ਆਪਦੇ? ਮੈਂ ਕੀ ਮਾਰਿਆ ਇਹਨੂੰ? ਜੇ ਮੈਂ ਮਾਰਿਆ ਹੁੰਦਾ ਮੈਂ ਆਪਦੇ ਗਲ ਲੈਂਦਾ। ਤੁਸੀਂ ਦੇਖੋ ਇਹ ਕੀ ਕਰਨਾ।
ਆ ਗਏ।
ਨਾਲੇ ਮੈਂ ਕਹਿੰਦਾ ਹੁੰਦਾ ਸੀ, ਸੌ ਵਾਰੀ ਕਿਹਾ।
ਕੀ ਹੋ ਗਿਆ ਪੁੱਤ, ਕਿਉਂ ਘਬਰਾਏ ਜੇ ਪਿਓ?
ਇਹਨੂੰ ਵੀ ਪੁੱਛ ਲੈ ਚਾਚੀ, ਕੀ ਹੋ ਗਿਆ?
ਕੀ ਹੋ ਗਿਆ ਹਰਪ੍ਰੀਤ? ਹੈ?
ਚਾਚੀ, ਇਹੋ ਜਿਹਾ ਕੁਛ ਨਹੀਂ ਹੋਇਆ, ਕਿਉਂ ਟੈਨਸ਼ਨ ਲਈ ਜਾਂਦੇ ਹੋ? ਕੋਈ ਗੱਲ ਨਹੀਂ, ਦਵਾਈ ਦੇ ਦਿੱਤੀ ਨਾ ਡਾਕਟਰ ਨੇ, ਠੀਕ ਹੋ ਜੂ ਸਾਰਾ ਕੁਝ।
ਆਹੋ, ਹਜੇ ਕੁਛ ਨਹੀਂ ਹੋਇਆ ਚਾਚੀ। ਡਾਕਟਰ ਕਹਿੰਦਾ ਬੱਚੇ ਦੀ ਨਾ ਧੜਕਣ ਨਹੀਂ ਪੂਰੀ ਹੈਗੀ। ਹੈ ਇਹ ਦੇਖ ਲੈ, ਸੀਰੀਅਸ ਹੀ ਨਹੀਂ ਲੈਂਦੀ ਗੱਲ ਨੂੰ।
ਹਾਏ ਮੈਂ ਮਰ ਜਾ। ਨਾ ਪੁੱਤ, ਤੈਨੂੰ ਪਤਾ ਨਾ ਕਿੰਨੇ ਔਖਾਂ ਨਾਲ ਇਹ ਟਾਈਮ ਲਿਆਗਾ ਹੈ, ਤੂੰ ਮਾੜਾ ਮੋਟਾ ਧਿਆਨ ਰੱਖਿਆ ਕਰ। ਠੀਕ ਕਹਿੰਦਾ ਕਾਲਾ।
ਚਾਚੀ, ਹੁਣ ਧਿਆਨ ਰੱਖਦੀ ਤਾਂ ਹੈਗੀ ਆ, ਡਾਕਟਰ ਨੇ ਮੈਨੂੰ ਕਹਿਤਾ, ਕਹਿੰਦਾ ਦਵਾਈ ਟਾਈਮ ਨਾਲ ਲਈ ਜਾਓ।
ਉਹ ਕੀ ਧਿਆਨ ਰੱਖਦੀ ਆ ਯਾਰ ਹਰਪ੍ਰੀਤ ਤੂੰ, ਹੈ? ਤੈਨੂੰ ਸੌ ਵਾਰੀ ਕਹਿਤਾ, ਤੈਨੂੰ ਐ ਨਹੀਂ ਅਕਲ ਹੈਗੀ ਵੀ ਜਵਾਕ ਪਿਆਰਾ ਕਿ ਕੰਮ ਪਿਆਰਾ? ਚੱਕ ਕੇ ਮੂੰਹ ਲੱਗ ਜਾਂਦੀ ਆ। ਮੇਰੀ ਗੱਲ ਸੁਣ ਲੈ, ਡਾਕਟਰ ਨੇ ਬੈੱਡ ਰੈਸਟ ਕਹੀ ਹੈ ਨਾ, ਤੇ ਉਹਦਾ ਮਤਲਬ ਬੈੱਡ ਰੈਸਟ ਹੀ ਹੁੰਦਾ। ਜੋ ਵੀ ਚਾਹ ਪਾਣੀ ਚਾਹੀਦਾ ਨਾ, ਠੀਕ ਆ, ਤੂੰ ਕੰਮੋਂ ਨੂੰ ਕਹਿਣਾ ਤੇ ਤੈਨੂੰ ਬੈੱਡ ਤੇ ਮਿਲੂਗਾ।
ਵੇਖ ਲੈ ਚਾਚੀ, ਕਿਵੇਂ ਬੋਲੀ ਜਾਂਦੇ ਨੇ।
ਪੁੱਤ ਜਮਾ ਠੀਕ ਕਹਿੰਦਾ ਉਹ, ਗੁੱਸਾ ਨਾ ਕਰੀ ਇਸ ਗੱਲ ਦਾ, ਠੀਕ ਹੈ? ਤੇਰੇ ਚੰਗੇ ਵਾਸਤੇ ਕਹਿੰਦਾ।
ਚਾਚੀ, ਹੁਣ ਤਾਂ ਮੈਂ ਕੋਈ ਕੰਮ ਕਰਦੀ ਨਹੀਂ, ਤੁਹਾਡੇ ਸਾਹਮਣੇ ਕਿੰਨਾ ਕੰਮ ਕਰਦੀ ਆ। ਤੁਹਾਨੂੰ ਵੀ ਹੁਣ ਤਾਂ ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ।
ਉਹ ਯਾਰ ਮੇਰੀ ਗੱਲ ਸੁਣ, ਠੀਕ ਆ, ਕੇਸ ਖਰਾਬ ਹੋ ਜਾਊਗਾ। ਮੈਂ ਤੈਨੂੰ ਐਂ ਕਹਿਣਾ, ਮਸਾਂ ਮਹਾਰਾਜ ਨੇ ਆਪਣੀ ਬਾਂਹ ਫੜੀ ਆ, ਕੋਈ ਮਸਾਂ ਦਿਨ ਸਿੱਧੇ ਆਉਣਗੇ। ਆ ਬੰਨੇ ਹੱਥ, ਕੋਈ ਨਹੀਂ, ਕੰਮ ਆਪੇ ਹੋ ਜਾਊਗਾ, ਮੈਂ ਕਰ ਲੂੰਗਾ।
ਠੀਕ ਆ? ਤੂੰ ਆਪਦਾ ਧਿਆਨ ਹੀ ਰੱਖ ਲੈ ਯਾਰ।
ਹੋਰ ਪੁੱਤ, ਪਤਾ ਨਹੀਂ ਕਿਵੇਂ ਰੱਬ ਬੌੜਿਆ ਆ ਹੈ। ਤੂੰ ਮਾੜਾ ਮੋਟਾ ਤਾਂ ਐਂ ਦੇਖ ਲਿਆ ਕਰ, ਤੈਨੂੰ ਕਿੰਨੇ ਵਾਰੀ ਤਾਂ ਮੈਂ ਹਟਾਤਾ ਝਾੜੂ ਲਾਉਂਦੀ ਨੂੰ, ਤੂੰ ਐਂ ਟੇਢੀ ਹੋ ਹੋ ਕੇ ਝਾੜੂ ਲਾਉਣੀ ਆ। ਦੱਸ, ਜਾਂ ਬਹਿ ਕੇ ਲਾਉਣੀ, ਤੈਨੂੰ ਐਂ ਪਤਾ ਵੀ ਕਿੰਨਾ ਇਸ ਉਸ ਚ ਮਾੜਾ ਹੈਗਾ? ਜਾਂ ਤੈਨੂੰ ਡਾਕਟਰ ਨੇ ਪਹਿਲਾਂ ਹੀ ਮਨਾ ਕੀਤਾ ਹੋਇਆ, ਤੂੰ ਕਿਉਂ ਕਰਦੀ ਆ?
ਡਾਕਟਰ ਡਾਕਟਰ ਕਮਲੇ ਤਾਂ ਨਹੀਂ ਹੈਗੇ ਹੈ ਵੀ ਉਹ ਕੁਛ ਕਹਿੰਦੇ ਆ ਯਾਰ, ਕਿਸੇ ਚ- ਗੱਲ ਨੂੰ ਕਿਸੇ ਚੰਗੇ ਲਈ ਕਹਿੰਦੇ ਆ। ਬਾਕੀ ਕਿੱਡੀ ਕੁ ਗੱਲ ਆ ਯਾਰ, ਪੰਜ ਚਾਰ ਮਹੀਨਿਆਂ ਦੀ ਗੱਲ ਰਹਿ ਗਈ ਸਾਰੀ ਹੈ। ਰੱਖ ਲੈ ਧਿਆਨ, ਮੰਨ ਲੈ ਸਾਡੀ ਗੱਲ।
ਠੀਕ ਹੈ ਜੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ, ਐਵੇਂ ਬਾਹਲਾ ਫਿਕਰ ਨਾ ਕਰੋ, ਕੋਈ ਕੰਮ ਨਹੀਂ ਕਰਦੀ।
ਯਾਰ ਕਈ ਸਾਲ ਹੋ ਗਏ ਸੀ ਜਵਾਕ ਨੂੰ ਤਰਸਦਿਆਂ ਨੂੰ, ਮਸਾਂ ਕੋਈ ਆਸ ਦੀ ਕਿਰਨ ਜਾਗੀ ਆ।
ਜਮਾ ਸਹੀ ਕਹਿੰਦਾ ਪੁੱਤ, ਇਹ ਗੱਲ ਨਹੀਂ ਤੂੰ ਠੀਕ ਹੈ ਨਾ? ਜੇ ਹੁਣ ਮੈਂ ਤੈਨੂੰ ਦੇਖ ਲਿਆ ਨਾ, ਫਿਰ ਮੈਂ ਤੇਰੇ ਸਿੱਧਾ ਚਾਂਟਾ ਮਾਰੂ।
ਠੀਕ ਹੈ ਚਾਚੀ, ਮੈਂ ਕੋਈ ਕੰਮ ਨਹੀਂ ਕਰਦੀ।
ਨਾਲੇ ਡਾਕਟਰ ਨੇ ਜਿਹੜੀ ਦਵਾਈ ਕਹੀ ਆ ਨਾ, ਪ੍ਰੋਪਰ ਟਾਈਮ ਤੇ ਲੈ ਲਈ। ਜੇ ਇੱਕ ਵੀ ਨਾਗਾ ਪਾਤਾ ਨਾ, ਫਿਰ ਮੈਥੋਂ ਬੁਰਾ ਕੋਈ ਨਹੀਂ, ਠੀਕ ਆ? ਮੈਂ ਬੁਲਾਉਣਾ ਨਹੀਂ ਤੈਨੂੰ ਸਾਰੀ ਉਮਰ ਮੁੜ ਕੇ।
ਠੀਕ ਹੈ ਜੀ। ਨਹੀਂ ਨਹੀਂ।
ਤੂੰ ਐਂ ਕਰ ਕਾਲੇ, ਮੈਨੂੰ ਸਮਝਾਈ ਦਵਾਈ ਸਾਰੀ, ਮੈਂ ਆਪ ਹੀ ਦੇਊਂਗੀ ਇਹਨੂੰ ਟਾਈਮ ਨਾਲ।
ਆਹੋ ਚਾਚੀ, ਤੇ ਆਪ ਨੂੰ ਧਿਆਨ ਰੱਖਣਾ ਪਊ ਇਹਦੀ ਦਵਾਈ ਦਾ, ਇਹ ਅਣਗਹਿਲੀ ਕਰ ਜਾਂਦੀ ਆ, ਜਵਾਕਾਂ ਵਾਲੀ ਮੱਤ ਆ।
ਇਹ ਤਾਂ ਜਵਾਕੜੀ ਆ।
ਓਹੋ, ਹੁਣ ਮੈਂ ਕਹੀ ਤੇ ਜਾਂਦੀ ਆ, ਕੋਈ ਗੱਲ ਨਹੀਂ, ਮੈਂ ਧਿਆਨ ਰੱਖੂੰ, ਕੋਈ ਕੰਮ ਨਹੀਂ ਕਰਦੀ, ਦਵਾਈ ਆਪਦੇ ਟਾਈਮ ਸਿਰ ਤੇ ਖਾਈ ਜਾਊਂਗੀ।
ਭਾਈ ਤੂੰ ਟੈਨਸ਼ਨ ਨਹੀਂ ਲੈਂਦੀ ਜਮਾ ਇਸ ਗੱਲ ਦੀ ਹੈ।
ਆਹ ਦੇਖ ਲੈ, ਹੁਣ ਵੀ ਵਿੱਚ ਬੈਠੀ ਆ, ਸਰਪੰਚ ਨਹੀਂ ਬਣੀ।
ਚਾਚੀ ਟੈ-
ਤੂੰ ਜਾ ਕੇ ਆਦਾ ਆਰਾਮ ਕਰ ਲੈਣਾ, ਪੈ ਜਾ ਜਾ ਕੇ, ਆ ਲੈ ਜਾ ਅੰਦਰ।
ਇਹ ਚ ਪੁੱਤ ਮੂੰਹ ਵਿੰਗਾ ਕਰਨ ਵਾਲੀ ਕੀ ਗੱਲ ਆ? ਤੈਨੂੰ ਜਮਾ ਸਹੀ ਕਹਿੰਦਾ ਗਾ ਕਾਲਾ।
ਚਾਚੀ ਸਹੀ ਤਾਂ ਕਹਿੰਦੇ, ਪਰ ਪਿਆਰ ਨਾਲ ਵੀ ਕਹਿ ਸਕਦੇ, ਗੱਲ ਗੱਲ ਤੇ ਲੜਨ ਲੱਗ ਜਾਂਦੇ ਆ।
ਤੇ ਪਿਆਰ ਨਾਲ ਤਾਂ ਤੈਨੂੰ ਕਿੰਨੇ ਵਾਰੀ ਸਮਝਾ ਸਮਝਾ ਦੇਖ ਲਿਆ ਪੁੱਤ।
ਸੌ ਵਾਰੀ ਤਾਂ ਤੈਨੂੰ ਪਿਆਰ ਨਾਲ ਕਹਿਤਾ ਹੈ, ਕਿੰਨੀ ਕੁ ਗੱਲ ਸਮਝਦੀ ਆ ਤੂੰ? ਜਾ ਵਗ ਜਾ ਯਾਰ।
ਚਲ ਠੀਕ ਹੈ, ਮੈਨੂੰ ਵੀ ਫਿਕਰ ਹੈਗਾ ਮੇਰੇ ਜਵਾਕ ਦਾ।
ਜੇ ਤੈਨੂੰ ਫਿਕਰ ਹੁੰਦਾ ਫਿਰ ਆਹ ਗੱਲ ਨਹੀਂ ਹੁੰਦੀ ਸੀ।
ਇਹ ਤਾਂ ਪੁੱਤ ਮਾੜੀ ਗੱਲ ਹੈ, ਦੱਸ।
ਚਾਚੀ, ਉਹ ਕਹਿੰਦਾ ਦਵਾਈਆਂ ਨਾਲ ਠੀਕ ਤਾਂ ਹੋ ਜਾਊਗਾ, ਗੱਲ ਕਰ ਧਿਆਨ ਪੂਰਾ ਰੱਖਣਾ ਪਊਗਾ ਹੈ, ਜਮਾ ਬੈੱਡ ਤੋਂ ਪੈਰ ਨਹੀਂ ਲਾਉਣਾ।
ਕੋਈ ਨਾ ਪੁੱਤ, ਉਹ ਤਾਂ ਤੂੰ ਮੇਰੇ ਵਾਲੀ ਤਾਂ ਟੈਨਸ਼ਨ ਨਾ ਲੈ, ਮੈਂ ਤੈਨੂੰ ਜਮਾ ਨਹੀਂ ਉਤਰਨ ਦਿੰਦੀ ਬੈੱਡ ਤੋਂ।
ਉਹ ਕਹਿੰਦਾ ਜੇ ਜਵਾਕ ਦੀ ਧੜਕਣ ਨਾ ਨਾ ਬਣੀ, ਠੀਕ ਆ, ਫਿਰ ਆਪਾਂ ਨੂੰ ਕੇਸ ਖਰਾਬ ਹੋ ਜਾਊਗਾ, ਫਿਰ ਦਵਾਈ ਬੂਟੀ ਉਹ ਜੀ ਦੇਣੀ ਪਊ।
ਹਾਂ,
ਕਹਿੰਦਾ ਫਿਰ ਤੁਸੀਂ ਕਹੋਗੇ ਮੁੜ ਕੇ ਦੁਬਾਰੇ ਜਵਾਕ ਵੀ ਨਹੀਂ ਹੋਣਾ।
ਤੇ ਹੋਰ ਹੁਣ ਆ ਮੱਗਰ ਕੀ ਬਹੂ ਕਾ ਜਵਾਕ ਗਾਲੇ ਗਿਆ ਤੀ ਅੰਦਰ, ਇਹੀ ਗੱਲ ਤਾਂ ਹੁੰਦੀ ਹੈਗੀ। ਡਾਕਟਰ ਕੀ ਉਹੀ ਬੋਲਦੇ ਹੁੰਦੇ ਨੇ? ਸਹੀ ਗੱਲ ਹੀ ਕਹਿੰਦੇ ਹੁੰਦੇ ਨੇ ਪੁੱਤ।
ਬਾਕੀ ਚਾਚੀ ਰਿਸਕ ਹੁੰਦਾ ਇਹ ਕੰਮਾਂ 'ਚ, ਇਹਨੂੰ ਉਹ ਗੱਲਾਂ ਦਾ ਹਜੇ ਪਤਾ ਨਹੀਂ, ਇਹਨੂੰ ਤਾਂ ਐਂ ਵੀ ਕਿਤੇ ਉਹੀ ਤੁਰੀਆਂ ਤੁਰੇ ਫਿਰਦੇ ਆ, ਇਹ ਉਹੀ ਕਲਪਨਾ ਕਰੀ ਜਾਂਦੇ ਆ ਹੈ। ਤੂੰ ਐਂ ਦੇਖ ਲੈ, ਇਹਦੀ ਆਪਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਚੱਲ ਜਵਾਕ ਦੀ ਤਾਂ ਮਗਰੋਂ ਦੀ ਗੱਲ ਆ, ਜੇ ਇਹਨੂੰ ਕੁਛ ਹੋ ਗਿਆ ਫਿਰ ਮੇਰੇ ਪੱਲੇ ਕੀ ਆ ਹੈ?
ਤੇ ਹੋਰ ਹੁਣ ਬਸ ਉਹੀ ਪੁੱਤ, ਨਿਆਣ ਮੱਤ, ਨਿਆਣ ਮੱਤ ਨਹੀਂ ਇਹਨੂੰ ਸਮਝਣ ਦਿੰਦੀ ਹੈਗੀ। ਇਹਨੂੰ ਤਾਂ ਐ ਵੀ ਮੈਨੂੰ ਤਾਂ ਉਹੀ ਕਹੀ ਜਾਂਦੇ ਨੇ ਇਹ।
ਬਾਕੀ ਚਾਚੀ ਤੂੰ ਭੂਆ ਨੂੰ ਲਾ ਫੋਨ ਹੈ, ਉਹਨੂੰ ਕਹਿ ਵੀ ਆ ਜਾ ਹੁਣ ਤੂੰ ਵੀ, ਬਥੇਰਾ ਚਿਰ ਹੋ ਗਿਆ। ਸੱਦੀ ਤਾਂ ਉਹਨੂੰ ਆਏ ਸੀ ਵੀ ਇਹਦੀ ਸਾਂਭ ਸੰਭਾਲ ਕਰ ਲੂ, ਉੱਤੋਂ ਕੰਮ ਵਾਲੀ ਆ, ਠੀਕ ਆ, ਉਹ ਸੈਰ ਸਪਾਟਿਆਂ ਤੇ ਫਿਰਦੀ ਆ, ਸਾਰਿਆਂ ਦਾ ਮੂੰਹ ਅੱਡੋ ਅੱਡੀ ਹੋਇਆ ਪਿਆ। ਹੁਣ ਮੈਂ ਦੱਸ ਇਹਦੀ ਕਲਪਨਾ ਕਰਾਂ ਕਿ ਚਾਚੇ ਮਗਰ ਭੱਜਾਂ ਕਿ ਘਰ ਦਾ ਕੰਮ ਕਰ ਦੇਖਾਂ?
ਹਾਂ ਹਾਂ, ਕੋਈ ਗੱਲ ਨਹੀਂ ਪੁੱਤ, ਭੂਆ ਨੂੰ ਤੈਨੂੰ ਮੈਂ ਕਰ ਲੈਂਦੀ ਆ ਫੋਨ ਵੀ ਕਹਿੰਦੀ ਕੀ ਆ ਉਹ।
ਚਾਚੀ ਤੈਨੂੰ ਮੈਂ ਸੱਚੀ ਗੱਲ ਦੱਸਦਾ, ਠੀਕ ਆ, ਨਾ ਤਾਂ ਮੈਨੂੰ ਕੋਈ ਜ਼ਮੀਨ ਦਾ ਨਾ ਕੋਈ ਕਿਸੇ ਹੋਰ ਚੀਜ਼ ਦਾ ਲਾਲਚ ਆ, ਠੀਕ ਆ? ਜਿਹੜੀ ਚੀਜ਼ ਦੀ ਥੋੜ ਸੀ ਰੱਬ ਨੇ ਮਸਾਂ ਸੁਣੀ ਆ। ਇੱਕ ਵਾਰੀ ਆਪਾਂ ਇਹਦਾ ਧਿਆਨ ਰੱਖ ਲਈਏ, ਦੂਜੀਆਂ ਸਾਰੀਆਂ ਗੱਲਾਂ ਬਾਅਦ ਚ ਹੁੰਦੀਆਂ ਫਿਰਨਗੀਆਂ।
ਕੋਈ ਨਾ ਪੁੱਤ, ਕੋਈ ਨਾ, ਮੈਂ ਤੇਰੀ ਸਾਰੀ ਗੱਲ ਸਮਝਦੀ ਆ, ਮੈਨੂੰ ਪਤਾ ਠੀਕ ਆ ਵੀ ਤੇਰੇ ਢਿੱਡ 'ਚ ਕੀ ਉਹ ਚੱਲੀ ਜਾਂਦਾ ਹੈਗਾ, ਕੋਈ ਨਾ ਮੈਂ ਕਰਦੀ ਆਂਗੀ, ਨਾ ਤਾਂ ਭੂਆ ਨਾਲ ਗੱਲ ਕਰ ਦਿੰਨੀ ਆ, ਠੀਕ ਹੈ। ਨਾਲੇ ਮੈਨੂੰ ਐਂ ਲੱਗਦਾ ਵੀ ਤੇਰਾ ਫੁੱਫੜ ਜਾਂ ਤਾਂ ਉੱਥੇ ਹੀ ਬਹਿ ਗਿਆ ਜਾ ਕੇ ਧਰਨੇ ਤੇ, ਉਹ ਤਾਂ ਨਹੀਂ ਮੁੜਦਾ ਹੈਗਾ।
ਉਹ ਫੁੱਫੜ ਨੇ ਤਾਂ ਆਪ ਸ਼ਰਮ ਲਾ ਰੱਖੀ ਆ। ਚੱਲ ਕੋਈ ਨਹੀਂ ਚਾਚੀ, ਉਹ ਗੱਲਾਂ ਤਾਂ ਬਾਅਦ ਚ ਦੇਖਾਂਗੇ, ਜਿੱਥੇ ਇੰਨਾ ਚਿਰ ਹੋ ਗਿਆ ਪਹਿਲਾਂ ਹੈ, ਹੋਰ ਟਾਈਮ ਪੈ ਜਾਊਗਾ। ਬਾਕੀ ਡਾਕਟਰ ਨੇ ਐ ਕਿਹਾ, ਕਹਿੰਦਾ ਇਹਨੂੰ ਹਲਕਾ ਫੁਲਕਾ ਖਾਣਾ ਦੇਣਾ, ਠੀਕ ਆ, ਫਰੂਟਾਂ ਫਰਾਟਾਂ ਦਾ ਜ਼ਿਆਦਾ ਧਿਆਨ ਰੱਖੀ, ਠੀਕ ਆ।
ਅੱਛਾ।
ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਆ, ਖਤਮ ਹੋਣ ਤੋਂ ਪਹਿਲਾਂ ਮੈਨੂੰ ਦੱਸਣਾ ਤੂੰ ਆਪ ਨਿਗਾਹ ਮਾਰ ਕੇ ਵੀ ਪੁੱਤ ਆਹ ਚੀਜ਼ ਲਿਆਉਣ ਵਾਲੀ ਆ।
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ। ਕੀ ਕੁਛ ਦੱਸਿਆ ਹੂੰ ਖਾਣ ਨੂੰ ਇਹਨੂੰ?
ਬਸ ਆਹੀ ਦਲੀਆ ਖਿਚੜੀ, ਠੀਕ ਆ, ਰੋਟੀ ਦਾ ਇੱਕ ਟਾਈਮ ਹੀ ਖਾਣੀ ਆ, ਠੀਕ ਆ, ਰੋਟੀ ਨਿੱਗਰ ਹੁੰਦੀ ਆ ਨਾ।
ਹਾਂ। ਅੱਛਾ। ਅੱਛਾ।
ਹਾਂ, ਉਹ ਕਹਿੰਦਾ ਵੀ ਜਿੰਨੀਆਂ ਹਲਕੀਆਂ ਚੀਜ਼ਾਂ ਤੇ ਤਾਕਤ ਵਾਲੀਆਂ ਚੀਜ਼ਾਂ ਖਵਾਓਗੇ ਉਨਾ ਹੀ ਇਹਦੇ ਲਈ ਚੰਗਾ। ਸੱਤ ਗ੍ਰਾਮ ਤਾਂ ਖੂਨ ਆ ਦੇਖ ਲੈ ਇਹਦੇ 'ਚ ਹੈ, ਤੇ ਉਹ ਚੋਂ ਕੀ ਗਾਂ ਜਵਾਕ ਨੂੰ ਖੂਨ ਜਾਊਗਾ ਤੇ ਕੀ ਇਹਦੇ 'ਚ ਬਚੂਗਾ।
ਅੱਛਾ। ਹਾਂ, ਖੂਨ ਤਾਂ ਆਪ ਬਹੁਤ ਘੱਟ ਲਈ ਫਿਰਦੀ ਹੈ ਫਿਰ, ਇਹ ਖਾਂਦੀ ਨਹੀਂ ਪੀਂਦੀ ਨਹੀਂ ਕੁਛ ਚੱਜ ਨਾਲ। ਹੁਣ ਵੀ ਜਦੋਂ ਮੈਂ ਪਹਿਲਾਂ ਦੁੱਧ ਕਰਕੇ ਦਿੱਤਾ ਨਾ, ਉਦੋਂ ਵੀ ਨੱਕ ਮਾਰ ਕੇ ਪੀਤਾ ਗਾ।
ਸਾ ਉਹ ਖਰਕ ਇਹਦੇ ਵਾਲੀ ਆਪਣੀ ਖੁਰਾਕ ਤਾਂ ਚੂਹੇ ਵਾਲੀ ਆ ਹੈ, ਮਾੜਾ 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 ਵੀ ਤੂੰ ਰੱਜ ਕੇ ਖਾ ਲਾ। ਸਾ
ਚੱਲ ਕੋਈ ਨਾ ਪੁੱਤ, ਕੋਈ ਨਾ, ਮੈਂ ਕਹਿਣੀ ਹੈਗੀ ਹੈ, ਤੇ ਨਾਲੇ ਮੈਂ ਲਾਉਣੀ ਆ ਤੇਰੀ ਭੂਆ ਨੂੰ ਫੋਨ ਵੀ ਕੀ ਕਹਿੰਦੀ ਹੈਗੀ।
ਆਹੋ ਉਹਨੂੰ ਪੁੱਛ ਲੈ ਚਾਚੀ, ਨਾਲੇ ਮੈਨੂੰ ਕੋਈ ਦੇ ਦੇ ਚਾਹ ਦੀ ਘੁੱਟ ਕਰਕੇ, ਸਿਰ ਪਾਟੀ ਜਾਂਦਾ ਮੇਰਾ ਤਾਂ ਕਲਪਨਾ ਨਾਲ।
ਹਾਂ ਹਾਂ, ਮੈਂ ਚਾਹ ਬਣਾ ਦਿੰਨੀ ਆ, ਚਾਹ ਬਣਾ ਦਿੰਨੀ ਆ ਪੁੱਤ, ਚਾਹ ਬਣਾ ਦਿੰਨੀ ਆ।
ਮਸਾਂ ਰੱਬ ਨੇ ਬਾਂਹ ਫੜੀ ਆ, ਇਹਨੂੰ ਨਹੀਂ ਅਕਲ ਆਉਂਦੀ ਵੀ ਪਹਿਲਾਂ ਲੋਕਾਂ ਦੇ ਜਵਾਕਾਂ ਦੀਆਂ ਲਾਲਾਂ ਚੱਟਦੀ ਫਿਰਦੀ ਸੀ, ਹੁਣ ਆਪਦੇ ਜਵਾਕ ਨੂੰ ਤਾਂ ਸਾਂਭ ਲਾ, ਤੂੰ ਧਿਆਨ ਰੱਖ ਲਾ ਆਪਦਾ।
ਗੇਟ ਬੰਦ ਕਰ ਪਹਿਲਾਂ। ਆਏ ਭੁੱਖਿਆਂ ਵਾਂਗੂ ਨਾ ਪੈਸਿਆਂ ਨੂੰ ਪੈ ਜਿਆ ਕਰ। ਕਿਉਂ ਫੋਨ ਕੀਤਾ ਮੈਨੂੰ?
ਉੱਠਦਾ ਨਹੀਂ ਉਹ,
ਉੱਠਦਾ ਨਹੀਂ?
ਜਿੱਦੇ ਦਾ ਕੰਮ ਕੀਤਾ ਉਹਦਾ।
ਬਕਵਾਸ ਬੰਦ ਕਰ। ਆ ਜ਼ਬਾਨ ਨਾ ਕਿਸੇ ਹੋਰ ਮੂਹਰੇ ਨਾ ਖੋਲਦੀ ਨਾਲੇ।
ਵੇਖੋ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਉਹ ਲਾਸ਼ ਨੂੰ ਆਪਦੀ ਨੂੰ ਚੱਕ ਕੇ ਲੈ ਜਾਓ ਤੇ ਮੇਰੇ ਪੈਸੇ ਮੈਨੂੰ ਫੜਾਓ।
ਹੋਰ ਜ਼ਿੰਮੇਵਾਰੀ ਕਿਹਦੀ ਹੈ?
ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਦੇਖੋ, ਮੇਰੀ ਸੀਗੀ ਬੰਦਾ ਚੱਕਣ ਦੀ ਜ਼ਿੰਮੇਵਾਰੀ ਤੇ ਉਹਨੂੰ ਜਿਉਂਦਾ ਰੱਖਣ ਦੀ।
ਕਹਿੰਦਾ
ਰੂਲਾ ਉਹਦੇ ਸਿਰ 'ਚ ਤੁਸੀਂ ਮਾਰਿਆ, ਮੈਂ ਨਹੀਂ। ਨਾਲੇ ਕਹਿੰਦੇ ਸੀ ਨਾ,
ਜੇ ਤੂੰ ਆਹ ਗੱਲ ਕਿਸੇ ਦੇ ਸਾਹਮਣੇ ਬੋਲਤੀ ਨਾ ਤਾਂ ਹਿਸਾਬ ਲਾ ਲਈ ਵੀ ਤੇਰਾ ਹਾਲ ਕੀ ਹੋਊਗਾ।
ਬਸ ਇੱਕ ਲੱਖ ਹੋਰ ਲੱਗੂਗਾ ਜ਼ਬਾਨ ਬੰਦ ਰੱਖਣ ਦਾ।
ਕੋਈ ਨਹੀਂ, ਉਹ ਵੀ ਮਿਲ ਜਾਣਗੇ। ਚੱਲ ਪਹਿਲਾਂ ਉਹਦੇ ਦਰਸ਼ਨ ਤਾਂ ਕਰਾ ਮੈਨੂੰ।
ਹਾਂ, ਦਰਸ਼ਨ ਕਰ ਲਓ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਹੋ ਗਿਆ ਬਾਈ ਟਾਈਮ ਆਉਣ ਦਾ?
ਟਾਈਮ ਆਉਣ ਦਾ ਬਈ ਮੈਂ ਸਮਝੀ ਨਹੀਂ ਕੁਛ।
ਨਾ ਮੇਰੀ ਗੱਲ ਸੁਣ ਬਾਈ, ਰੱਖਿਆ ਤਾਂ ਤੈਨੂੰ ਹਰਪ੍ਰੀਤ ਦੀ ਸਾਂਭ ਸੰਭਾਲ ਖਾਤਰ ਹੈ, ਕੰਮ ਉਹ ਆਪ ਕਰਦੀਆਂ ਫਿਰਦੀਆਂ, ਤੂੰ ਫਿਰਦੀਆਂ ਸੈਰ ਸਪਾਟਿਆਂ ਤੇ ਹੈ।
ਵੀਰੇ ਸੈਰ ਸਪਾਟਿਆਂ ਤੇ ਨਹੀਂ, ਇਹਨਾਂ ਨੇ ਤਾਂ ਮੈਨੂੰ ਲੜ ਕੇ ਭੇਜਿਆ ਸੀਗਾ।
ਕਿਉਂ ਲੜ ਕੇ ਇਹਨਾਂ ਨੇ ਤੈਨੂੰ ਕਿੱਥੇ ਭੇਜਤਾ?
ਕਹਿੰਦੇ ਪਿੰਡੋਂ ਆਪਦੇ ਪ੍ਰੂਫ ਲੈ ਕੇ ਆ, ਮੈਂ ਤਾਂ ਬਈ ਜਾਣਾ ਹੀ ਨਹੀਂ ਸੀਗਾ।
ਪਹਿਲਾਂ ਮੈਨੂੰ ਐਂ ਦੱਸ, ਪ੍ਰੂਫ ਲਿਆਉਣ ਨੂੰ ਤੈਨੂੰ ਅਸੀਂ ਡਿਊਟੀ ਤੇ ਲਵਾਉਣਾ, ਕਰਾਉਣਾ ਤਾਂ ਘਰ ਦਾ ਕੰਮ ਆ, ਕੀ ਕਰਨੇ ਆ ਪ੍ਰੂਫ ਸਿਰ 'ਚ ਮਾਰਨੇ ਆ ਅਸੀਂ?
ਉਹ ਵੀਰੇ ਜਿਹੜੇ ਨਵੇਂ ਆਂਟੀ ਆਏ ਨੇ ਉਹ ਕਹਿਣ ਲੱਗ ਗਏ, ਕਹਿੰਦੇ ਆਏ ਰੱਖੀਦਾ ਨਹੀਂ ਹੁੰਦਾ ਕਿਸੇ ਨੂੰ, ਤਾਂ ਮੈਨੂੰ ਬਾਹਲਾ ਮਜਬੂਰ ਕਰਨ ਲੱਗ ਗਏ ਸੀ।
ਬਾਈ ਕੋਈ ਗੱਲ ਨਹੀਂ, ਠੀਕ ਆ, ਤੈਨੂੰ ਇੱਥੇ ਮਨਿੰਦਰ ਛੱਡ ਕੇ ਗਈ ਹੈ ਨਾ, ਠੀਕ ਆ, ਸਾਨੂੰ ਮਨਿੰਦਰ ਤੇ ਯਕੀਨ ਆ, ਸਾਨੂੰ ਕੋਈ ਪ੍ਰੂਫਾਂ ਦੀ ਲੋੜ ਨਹੀਂ। ਨਾਲੇ ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਮੈਂ ਹਰਪ੍ਰੀਤ ਨੂੰ ਲੈ ਗਿਆ ਸੀ, ਦਵਾਈ ਦਵਾ ਕੇ ਲਿਆਇਆ, ਠੀਕ ਆ, ਉਹਦੇ ਬੱਚੇ ਦੀ ਧੜਕਣ 'ਚ ਪ੍ਰੋਬਲਮ ਆ, ਉਹਨੂੰ ਡਾਕਟਰ ਨੇ ਕਿਹਾ ਵੀ ਬੈੱਡ ਤੋਂ ਪੈਰ ਨਹੀਂ ਲਾਉਣਾ। ਜੇ ਮੈਂ ਉਹਨੂੰ ਦੇਖ ਲਿਆ ਨਾ ਕੰਮ ਧੰਦਾ ਕਰਦੀ ਨੂੰ ਤੇ ਜਾਂ ਉਹਦੇ ਕੋਲੇ ਦਵਾਈ ਬੂਟੀ ਨਾ ਪਹੁੰਚੀ, ਫਿਰ ਤੂੰ ਐ ਕਰੀ ਆਦਾ ਜੁੱਲੀ ਬਿਸਤਰਾ ਜਾਂ ਚੱਕੀ ਤੇ ਆ ਗੇਟ ਪਿਆ, ਇੱਥੋਂ ਤੁਰਦੀ ਬਣੀ, ਠੀਕ ਆ।
ਵੀਰੇ, ਇਹ 'ਚ ਜਾਣ ਵਾਲੀ ਕਿਹੜੀ ਗੱਲ ਆ? ਜੇ ਮੈਂ ਹੁਣ ਉਹਨਾਂ ਦੀ ਗੱਲ ਨਹੀਂ ਮੰਨਦੀ ਮੈਂ ਤਾਂ ਮਰਦੀ ਆ, ਜੇ ਤੁਹਾਡੀ ਗੱਲ ਨਹੀਂ ਮੰਨਦੀ ਮੈਂ ਤਾਂ ਮਰਦੀ ਆ। ਇਹ ਤਾਂ ਫਿਰ ਗਰੀਬ ਨਾਲ ਧੱਕਾ ਕਰਨ ਵਾਲੀ ਗੱਲ ਹੋ ਗਈ ਨਾ। ਹੁਣ ਜੇ ਕੱਲ ਮੈਂ ਨਾ ਜਾਂਦੀ ਫਿਰ ਮੈਨੂੰ ਇਹ ਕੰਮ ਤੋਂ ਕੱਢ ਦਿੰਦੇ।
ਬਾਈ ਇਹ ਗੱਲਾਂ ਦਾ ਮੈਨੂੰ ਤਾਂ ਪਤਾ ਨਹੀਂ, ਠੀਕ ਆ, ਵੀ ਉਹਨਾਂ ਨੇ ਕਿਉਂ ਪ੍ਰੂਫ ਮੰਗਿਆ, ਪਰ ਜਿਹੜੀ ਗੱਲ ਤੈਨੂੰ ਮੈਂ ਕਹਿਣਾ ਉਹ ਤੂੰ ਕੰਨ 'ਚ ਪਾ ਲਾ।
ਠੀਕ ਹੈ ਵੀਰੇ, ਅੱਗੇ ਤੋਂ ਮੈਂ ਧਿਆਨ ਰੱਖੂੰਗੀ, ਮੈਂ ਤੁਹਾਨੂੰ ਪੁੱਛੇ ਬਿਨਾਂ ਕਿਤੇ ਨਹੀਂ ਜਾਂਦੀ ਹੈਗੀ।
ਨਾਲੇ ਹੋਰ, ਠੀਕ ਆ, ਜਿੰਨਾ ਚਿਰ ਹਰਪ੍ਰੀਤ ਦਾ ਕੇਸ ਨਹੀਂ ਹੁੰਦਾ ਨਾ, ਤੂੰ ਆ ਘਰੋਂ ਪੈਰ ਨਹੀਂ ਪੱਟਣਾ। ਜੇ ਤੈਨੂੰ ਕੋਈ ਕੰਮ ਧੰਦਾ ਕੋਈ ਲੋੜ ਆ ਤੂੰ ਮੈਨੂੰ ਦੱਸ ਦੇ, ਪੈਸੇ ਧੇਲੇ ਦੀ ਲੋੜ ਆ ਉਹ ਦੱਸ ਦੇ, ਠੀਕ ਆ, ਪਰ ਉਹਨੂੰ ਛੱਡ ਕੇ ਤੂੰ ਜਾਣਾ ਨਹੀਂ ਕਿਤੇ ਵੀ।
ਠੀਕ ਹੈ ਵੀਰੇ, ਤੁਸੀਂ ਟੈਨਸ਼ਨ ਨਾ ਲਓ।
ਆਹੋ, ਬਸ ਇਹ ਗੱਲ ਦਾ ਖਾਸ ਧਿਆਨ ਰੱਖੀ। ਮੈਂ ਤੈਨੂੰ ਅੱਜ ਸੁਣਾਈ ਕਰਤੀ, ਵਾਰੀ ਵਾਰੀ ਮੈਂ ਤੇਰੇ ਮੂੰਹ ਨਹੀਂ ਲਾਦਾ, ਠੀਕ ਆ।
ਠੀਕ ਹੈ ਵੀਰੇ। ਆਹ ਤਾਂ ਬਹੁਤ ਚੰਗੀ ਖਬਰ ਦੱਸੀ ਹੈ ਵੀ ਬੱਚੇ ਦੀ ਧੜਕਣ ਘੱਟ ਆ। ਇਹ ਤਾਂ ਖੁਸ਼ਖਬਰੀ ਮੈਡਮ ਨੂੰ ਦੇਣੀ ਪਊਗੀ। ਚੱਲ ਖਬਰ ਮੇਰਾ ਕੰਮ ਤੇ ਆਸਾਨ ਹੀ ਹੋ ਜੇ। ਚੱਲ ਹੁਣ ਉਹਨਾਂ ਦੇ ਮੱਥੇ ਲੱਗਾ ਕਲੈਣੀਆਂ ਦੇ।